ਤੁਹਾਡੀ ਬੇਟੀ ਇੱਥੇ ਹੈ ਨਹੀਂ ਗੀ। ਤੇ ਇਹ ਚਲੋ ਉਹਨਾਂ ਦੀ ਗੱਲ ਮੰਨ ਕੇ ਦੁਬਾਰਾ ਚਲੇ ਗਏ, ਪਰ ਉਹਨਾਂ ਨੂੰ ਯਕੀਨ ਇਸ ਕਰਕੇ ਨਹੀਂ ਸੀਗਾ ਕਿ CCTV ਕੈਮਰੇ 'ਚ ਇਹ ਕਹਿੰਦੇ ਨੇ ਕਿ ਲੜਕੀ ਜਿਹੜੀ ਅੰਦਰ ਗਈ ਹੈ ਪਰ ਬਾਹਰ ਆਉਂਦੀ ਦਿਖਾਈ ਨਹੀਂ ਦਿੱਤੀ। ਫਿਰ ਉਹ ਲੇਡੀ ਨੇ ਸਾਰਾ ਮੁਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਦੁਬਾਰਾ 1.5 ਘੰਟੇ ਬਾਅਦ, 2 ਘੰਟੇ ਬਾਅਦ ਫਿਰ ਦੁਬਾਰਾ ਉੱਥੇ ਗਏ ਨੇ ਔਰ ਉਹਨਾਂ ਨੇ ਕਿਹਾ ਅਸੀਂ ਆਪ ਚੈਕਿੰਗ ਕਰਨੀ, ਅਸੀਂ ਆਪ ਦੇਖਣੀ ਹੈ। ਦਰਵਾਜ਼ਾ ਵਗੈਰਾ ਉਹਨਾਂ ਨੇ ਖੁਲਵਾਇਆ, ਗੇਟ ਵਗੈਰਾ ਤੋੜ ਤਾੜ ਕੇ ਖੁਲਵਾਇਆ ਉਹਨਾਂ ਨੇ ਗੇਟ। ਔਰ ਜਦੋਂ ਉਹਨਾਂ ਨੇ ਜਾ ਕੇ ਅੰਦਰ ਚੈਕਿੰਗ ਕੀਤੀ ਤਾਂ ਉਹਨਾਂ ਨੇ ਪਹਿਲਾਂ ਕਮਰੇ ਕੁਮਰੇ ਦੇਖੇ, ਬਾਕੀ ਸਭ ਕੁਝ ਦੇਖਿਆ। ਫਿਰ ਜਦੋਂ ਬਾਥਰੂਮ 'ਚ ਗਏ ਨੇ ਤਾਂ ਕੁੜੀ ਦੀ ਲਾਸ਼ ਉੱਥੇ ਪਈ ਸੀ। ਤੇ ਫੈਮਿਲੀ ਵਾਲਿਆਂ ਦਾ ਇੱਕੋ ਹੀ ਦੋ ਜਿਹੜੇ ਹੈਗੇ ਨੇ ਸਵਾਲ ਸੀਗੇ ਕਿ ਪੁਲਿਸ ਵਾਲਿਆਂ ਨੂੰ ਉਹ ਕੁੜੀ ਦੀ ਲਾਸ਼ ਪਹਿਲਾਂ ਕਿਉਂ ਨਹੀਂ ਮਿਲੀ, ਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਅੰਦਰ ਉਹ ਲਾਸ਼ ਪਈ ਸੀ। ਤੇ ਇਸ ਫੈਮਿਲੀ ਨੂੰ ਮਿਲਣ ਤੋਂ ਬਾਅਦ, ਸਾਰੀ ਗੱਲਬਾਤ ਕਰਨ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਮਿਲਣ ਗਏ। ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਹੀ ਸਵਾਲ ਕੀਤਾ ਕਿ ਜੋ ਫੈਮਿਲੀ ਦਾ ਸਵਾਲ ਸੀਗਾ ਕਿ ਇਹ ਇਸ ਤਰ੍ਹਾਂ ਇਸ ਤਰੀਕੇ ਨਾਲ ਕਿਉਂ ਹੋਇਆ, ਤੇ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਜਿਹੜਾ ASI ਸੀ ਉਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ। ਜੋ ਕਮਿਸ਼ਨ ਦੀ ਤਰਫ ਤੋਂ ਗੱਲ ਮੈਂ ਕਹੀ ਹੈ, ਉਹ ਇਹੀ ਕਹੀ ਹੈ ਕਿ ਸਸਪੈਂਡ ਕਰਨਾ ਜਿਹੜਾ ਆ ਉਹ ਕਾਫੀ ਨਹੀਂ ਹੈ, ਕਿਉਂਕਿ ਅਗਰ ਅਣਗਹਿਲੀ ਕੀਤੀ ਗਈ ਹੈ ਕਿ ਪਹਿਲਾਂ ਉੱਥੇ ਜਦੋਂ ਲੜਕੀ ਦੀ ਲਾਸ਼ ਨਹੀਂ ਮਿਲੀ ਕਹਿਤਾ ਤੇ ਬਾਅਦ ਚੋਂ ਬੰਦਿਆਂ ਨੂੰ ਕਿਵੇਂ ਮਿਲ ਗਈ, ਮੁਹੱਲੇ ਵਾਲਿਆਂ ਨੂੰ ਕਿਵੇਂ ਮਿਲ ਗਈ, ਤੇ ਸਸਪੈਂਡ ਨਹੀਂ ਕਰਨਾ ਚਾਹੀਦਾ, ਉਸ ਦੇ ਉੱਤੇ ਕਾਰਵਾਈ ਹੋਣੀ। ਤੁਹਾਡੀ ਬੇਟੀ ਇੱਥੇ ਹੈ ਨਹੀਂ ਗੀ। ਤੇ ਇਹ ਚਲੋ ਉਹਨਾਂ ਦੀ ਗੱਲ ਮੰਨ ਕੇ ਦੁਬਾਰਾ ਚਲੇ ਗਏ, ਪਰ ਉਹਨਾਂ ਨੂੰ ਯਕੀਨ ਇਸ ਕਰਕੇ ਨਹੀਂ ਸੀਗਾ ਕਿ CCTV ਕੈਮਰੇ 'ਚ ਇਹ ਕਹਿੰਦੇ ਨੇ ਕਿ ਲੜਕੀ ਜਿਹੜੀ ਅੰਦਰ ਗਈ ਹੈ ਪਰ ਬਾਹਰ ਆਉਂਦੀ ਦਿਖਾਈ ਨਹੀਂ ਦਿੱਤੀ। ਫਿਰ ਉਹ ਲੇਡੀ ਨੇ ਸਾਰਾ ਮੁਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਦੁਬਾਰਾ 1.5 ਘੰਟੇ ਬਾਅਦ, 2 ਘੰਟੇ ਬਾਅਦ ਫਿਰ ਦੁਬਾਰਾ ਉੱਥੇ ਗਏ ਨੇ ਔਰ ਉਹਨਾਂ ਨੇ ਕਿਹਾ ਅਸੀਂ ਆਪ ਚੈਕਿੰਗ ਕਰਨੀ, ਅਸੀਂ ਆਪ ਦੇਖਣੀ ਹੈ। ਦਰਵਾਜ਼ਾ ਵਗੈਰਾ ਉਹਨਾਂ ਨੇ ਖੁਲਵਾਇਆ, ਗੇਟ ਵਗੈਰਾ ਤੋੜ ਤਾੜ ਕੇ ਖੁਲਵਾਇਆ ਉਹਨਾਂ ਨੇ ਗੇਟ। ਔਰ ਜਦੋਂ ਉਹਨਾਂ ਨੇ ਜਾ ਕੇ ਅੰਦਰ ਚੈਕਿੰਗ ਕੀਤੀ ਤਾਂ ਉਹਨਾਂ ਨੇ ਪਹਿਲਾਂ ਕਮਰੇ ਕੁਮਰੇ ਦੇਖੇ, ਬਾਕੀ ਸਭ ਕੁਝ ਦੇਖਿਆ। ਫਿਰ ਜਦੋਂ ਬਾਥਰੂਮ 'ਚ ਗਏ ਨੇ ਤਾਂ ਕੁੜੀ ਦੀ ਲਾਸ਼ ਉੱਥੇ ਪਈ ਸੀ। ਤੇ ਫੈਮਿਲੀ ਵਾਲਿਆਂ ਦਾ ਇੱਕੋ ਹੀ ਦੋ ਜਿਹੜੇ ਹੈਗੇ ਨੇ ਸਵਾਲ ਸੀਗੇ ਕਿ ਪੁਲਿਸ ਵਾਲਿਆਂ ਨੂੰ ਉਹ ਕੁੜੀ ਦੀ ਲਾਸ਼ ਪਹਿਲਾਂ ਕਿਉਂ ਨਹੀਂ ਮਿਲੀ, ਤੇ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਬਾਥਰੂਮ ਦੇ ਅੰਦਰ ਉਹ ਲਾਸ਼ ਪਈ ਸੀ। ਤੇ ਇਸ ਫੈਮਿਲੀ ਨੂੰ ਮਿਲਣ ਤੋਂ ਬਾਅਦ, ਸਾਰੀ ਗੱਲਬਾਤ ਕਰਨ ਤੋਂ ਬਾਅਦ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਮਿਲਣ ਗਏ। ਜਦੋਂ ਅਸੀਂ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਇਹੀ ਸਵਾਲ ਕੀਤਾ ਕਿ ਜੋ ਫੈਮਿਲੀ ਦਾ ਸਵਾਲ ਸੀਗਾ ਕਿ ਇਹ ਇਸ ਤਰ੍ਹਾਂ ਇਸ ਤਰੀਕੇ ਨਾਲ ਕਿਉਂ ਹੋਇਆ, ਤੇ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਜਾਂਚ ਕਰ ਰਹੇ ਹਾਂ, ਅਸੀਂ ਜਿਹੜਾ ASI ਸੀ ਉਹਨਾਂ ਨੂੰ ਅਸੀਂ ਸਸਪੈਂਡ ਕਰ ਦਿੱਤਾ। ਜੋ ਕਮਿਸ਼ਨ ਦੀ ਤਰਫ ਤੋਂ ਗੱਲ ਮੈਂ ਕਹੀ ਹੈ, ਉਹ ਇਹੀ ਕਹੀ ਹੈ ਕਿ ਸਸਪੈਂਡ ਕਰਨਾ ਜਿਹੜਾ ਆ ਉਹ ਕਾਫੀ ਨਹੀਂ ਹੈ, ਕਿਉਂਕਿ ਅਗਰ ਅਣਗਹਿਲੀ ਕੀਤੀ ਗਈ ਹੈ ਕਿ ਪਹਿਲਾਂ ਉੱਥੇ ਜਦੋਂ ਲੜਕੀ ਦੀ ਲਾਸ਼ ਨਹੀਂ ਮਿਲੀ ਕਹਿਤਾ ਤੇ ਬਾਅਦ ਚੋਂ ਬੰਦਿਆਂ ਨੂੰ ਕਿਵੇਂ ਮਿਲ ਗਈ, ਮੁਹੱਲੇ ਵਾਲਿਆਂ ਨੂੰ ਕਿਵੇਂ ਮਿਲ ਗਈ, ਤੇ ਸਸਪੈਂਡ ਨਹੀਂ ਕਰਨਾ ਚਾਹੀਦਾ, ਉਸ ਦੇ ਉੱਤੇ ਕਾਰਵਾਈ ਹੋਣੀ।